ਪਤਾ ਹੀ ਨਹੀਂ ਕੁਝ ਵੀ, ਉਹੀ ਬੋਲੀ ਜਾਂਦੇ ਨੇ। ਤੁਸੀਂ ਚੁਣ ਕੇ ਭੇਜਤੇ, ਇਹ ਗਲਤੀ ਸਾਡੀ ਵੀ ਹੈ। ਡਾਕਟਰ ਚੁਣ ਦਿੱਤਾ ਜਿਹੜਾ ਹੈਲਥ ਮਿਨਿਸਟਰ ਬਣਾਤਾ, ਜਿੱਥੋਂ ਕੋਈ ਦਵਾਈ ਨਹੀਂ ਸੀ ਲੈਂਦਾ। ਉਹ ਖੇਤੀਬਾੜੀ ਮੰਤਰੀ ਬਣਾਤਾ ਜਿਹੜਾ ਕਦੇ ਖੇਤ ਨਹੀਂ ਗਿਆ। ਤੇ ਕਿਹਨੂੰ ਬਣਾਤਾ ਚੀਫ ਮਿਨਿਸਟਰ ਦੀ ਕੁਰਸੀ ਤੇ? ਜਿਹੜਾ ਠਟਕੇਰੀਆਂ ਮਾਰਦਾ ਸੀ, ਜਿਹੜਾ ਸ਼ੁਰੂ ਤੋਂ ਬਾਪੂ ਨੇ ਸਕੂਲੇ ਭੇਜਿਆ, ਸਕੂਲੇ ਨਹੀਂ ਗਿਆ, ਚੁਟਕਲੇ ਸੁਣਾ ਕੇ ਆ ਗਿਆ, ਤੇ ਉਹ ਅੱਜ ਉਹਨੂੰ ਤੁਸੀਂ ਸਟੇਜ ਦੇ ਦਿੱਤੀ। ਉਹ ਭਰਾਵੋ, ਅੱਜ ਉਹਨੂੰ ਚੀਫ ਮਿਨਿਸਟਰ ਦੀ ਕੁਰਸੀ ਦੇ ਦਿੱਤੀ। ਉਹਨਾਂ ਦੀ ਘੰਡੀ ਨੱਪੀ ਹੋਈ ਹੈ। ਮੈਂ ਕਹਾਂ, ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਖੂਨ 'ਚ ਇੰਨੀ ਕੁ ਰਵਾਨਗੀ ਹੈ, ਇਹਨੂੰ ਕੋਈ ਨੱਪ ਸਕਦਾ ਹੈ? ਕਿਸੇ 'ਚ ਤਾਕਤ ਕਿ ਪੰਜਾਬ ਦੇ ਲੋਕਾਂ ਦੀ ਘੰਡੀ ਨੱਪ ਲਵੇ? ਉਹਨਾਂ ਦੀ ਜ਼ਮੀਰ ਮਰ ਗਈ ਹੈ, ਉਹ ਵਿਕ ਗਏ ਨੇ ਆਪਣੀਆਂ ਕੁਰਸੀਆਂ ਵਾਸਤੇ। ਉਹਨਾਂ ਨੂੰ ਅੱਜ ਐਮਐਲਏ ਦੀ ਚੇਅਰ ਨਜ਼ਰ ਆਉਂਦੀ ਹੈ, ਪੰਜਾਬ ਦਾ ਹਿੱਤ ਨਹੀਂ, ਪੰਜਾਬ ਦਾ ਦੁੱਖ ਦਰਦ ਨਹੀਂ। ਇਸ ਕਰਕੇ ਉਹ ਵਿਕੇ ਹੋਏ ਨੇ ਦਿੱਲੀ ਅੱਗੇ। ਮਰੀ ਹੋਈ ਜ਼ਮੀਰ ਵਾਲੇ ਮੁਰਦੇ ਬਾਨਵੇਂ। ਇਹ ਭਰਾਵੋ, ਇਹ ਕਿਵੇਂ ਗੁੰਮਰਾਹ ਕਰ ਰਹੇ ਨੇ। ਅਮਨ ਅਰੋੜਾ ਜੀ, ਆ ਮੈਂ ਕੱਲ ਪਰਸੋਂ ਸੁਣ ਰਿਹਾ ਸੀ, ਇੱਕ ਕਰੋੜ ਏਕੜ ਹੈ ਖੇਤੀ ਦੇ ਵਿੱਚ ਤੇ ਪੈਂਹਠ ਹਜ਼ਾਰ ਏਕੜ ਅਸੀਂ ਲੈ ਰਹੇ ਹਾਂ। ਕਹਿੰਦਾ ਉਹਦੇ ਨਾਲ ਕੀ ਫਰਕ ਪੈਣ ਲੱਗਿਆ? ਉਹਦੇ ਨਾਲ ਕਹਿੰਦਾ ਕਿੰਨਾ ਕੁ ਘਾਟਾ ਪਿਆ ਚੱਲਿਆ। ਉਹ ਚਰਖਿਓ, ਉਹ ਤੁਹਾਨੂੰ ਇੰਨਾ ਹੀ ਨਹੀਂ ਪਤਾ ਭਈ ਭਾਈ ਤੁਹਾਡੀ ਪਹਿਲਾਂ ਚਲ ਗਈ ਇੱਕ ਲੱਖ ਏਕੜ ਦੇ ਕਰੀਬ, ਸੱਤਰ ਹਜ਼ਾਰ ਏਕੜ ਚਲ ਗਈ ਭਾਰਤਮਾਲਾ ਪ੍ਰੋਜੈਕਟ 'ਚ। ਬੁਲਟ ਟ੍ਰੇਨ ਦੇ ਵਾਸਤੇ ਹੋਰ ਲੈਣੀ ਹੈ, ਫਿਰ ਕਹਿੰਦੇ ਪੱਟੀ ਕੋ ਖੁਸ਼ਕ ਬੰਦਰਗਾਹ ਬਣਾਉਣੀ ਹੈ। ਉਹ ਭਾਈ ਦੋ ਲੱਖ ਏਕੜ ਚਲੀ ਗਈ। ਇਹ ਜਿਹੜਾ ਪ੍ਰਚਾਰ ਪੰਜਾਬ ਸਰਕਾਰ ਕਰ ਰਹੀ ਹੈ ਕਿ ਭਾਈ ਇਹ ਜਿਹੜੇ ਕਿਸਾਨ ਲੀਡਰ ਉਹ ਗੁੰਮਰਾਹ ਕਰ ਰਹੇ ਨੇ, ਇਹ ਪੋਲੀਟੀਕਲ ਪਾਰਟੀਆਂ ਗੁੰਮਰਾਹ ਕਰ ਰਹੀਆਂ ਨੇ, ਅੱਜ ਉਹਨੂੰ ਇਹ ਚੈਲੰਜ ਹੈ ਅੱਜ ਦਾ ਪ੍ਰੋਗਰਾਮ। ਔਰ ਇਹਦੇ ਵਿੱਚ ਮੈਂ ਇਹ ਕਹਾਂਗਾ, ਇਸ ਚੈਲੰਜ ਸਰਕਾਰ ਹਾਰੀ ਹੈ, ਸਰਕਾਰ ਨਹੀਂ ਆਈ, ਉਹਨੇ ਹਾਰ ਮੰਨ ਲਈ ਹੈ ਤੁਹਾਡੇ ਅੱਗੇ, ਕਿਉਂਕਿ ਜਵਾਬ ਨਹੀਂ ਦੇ ਸਕਦੇ ਆ ਕੇ ਉਹ ਇੱਥੇ ਮੰਚ ਤੇ। ਅੱਜ ਇਹ ਜਿਹੜਾ ਭਗਵੰਤ ਮਾਨ ਸੀਐਮ ਹੈ, ਉਹ ਜਵਾਬ ਨਹੀਂ ਦੇ ਸਕਦਾ ਤੁਹਾਡੀਆਂ ਗੱਲਾਂ ਦਾ, ਉਹਨੇ ਹਾਰ ਮੰਨ ਲਈ। ਅਮਨ ਅਰੋੜਾ ਨੇ ਹਾਰ ਮੰਨ ਲਈ, ਇਹ ਮੁੰਡਿਆਂ ਨੇ ਹਾਰ ਮੰਨ ਲਈ। ਅੱਜ ਉਹ ਇਹ ਸੀਟਾਂ ਉਹਨਾਂ ਤੇ ਲੱਗੀਆਂ, ਇਹਨਾਂ ਸੀਟਾਂ ਤੇ ਆ ਕੇ ਨਹੀਂ ਬੈਠੇ, ਨਹੀਂ ਜਵਾਬ ਦੇ ਸਕੇ। ਪੁਸ਼ਤੈਨੀ ਸਾਡੀ ਜਾਇਦਾਦ, ਔਰ ਉਹ ਜਾਇਦਾਦਾਂ ਨੂੰ ਕੋਈ ਐਵੇਂ ਹੜੱਪ ਕਰ ਜੂ ਆ ਕੇ? ਇਹ ਪੰਜਾਬ ਦੇ ਰੌ ਦੇ ਵਿੱਚ ਨਹੀਂ ਹੈ ਔਰ ਨਾ ਦੇਵਾਂਗੇ, ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ। ਸਰਕਾਰ ਆਰਡਰ ਕਰਾ ਲਵੇ, ਮੈਂ ਕਹਿੰਦਾ ਕੋਰਟ ਦੇ ਕੋਲੋਂ, ਫਿਰ ਵੀ ਨਹੀਂ ਦੇਵਾਂਗੇ। ਅਸੀਂ ਪਹਿਲਾਂ ਵੀ ਸਰਦਾਰ ਹਮੀਰ ਸਿੰਘ ਬੋਲ ਕੇ ਗਏ, ਪਹਿਲਾਂ ਵੀ ਦੋ ਹਜ਼ਾਰ ਵੀਹ ਇੱਕੀ ਦਾ ਅੰਦੋਲਨ ਲੜਿਆ ਔਰ ਉਦੋਂ ਸੁਪਰੀਮ ਕੋਰਟ ਨੇ ਆਰਡਰ ਕਰ ਦਿੱਤਾ ਕਿ ਸੜਕਾਂ ਖਾਲੀ ਕਰਾਓ। ਇੱਕ ਬੀਬੀ ਹਰਿਆਣੇ ਤੋਂ ਉਹਨਾਂ ਨੇ ਪਟੀਸ਼ਨ ਪਾਈ ਸੀ, ਉਹਦੇ ਆਧਾਰ ਤੇ ਸੁਪਰੀਮ ਕੋਰਟ ਨੇ ਕਿਹਾ ਸੜਕ ਖਾਲੀ ਕਰਾਓ, ਤੇ ਸਾਨੂੰ ਹਰਿਆਣਾ ਸਰਕਾਰ ਨੇ ਬੁਲਾਇਆ। ਮੈਂ ਗਿਆ ਸੀ ਉਸ ਪੈਨਲ ਦੇ ਵਿੱਚ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਡੰਡੇ ਮਾਰ ਕੇ ਠਾਲ ਦਿਓ, ਗੋਲੀਆਂ ਮਾਰ ਕੇ ਠਾਲ ਦਿਓ, ਅਸੀਂ ਨਹੀਂ ਉੱਠਦੇ ਜਿੰਨਾ ਚਿਰ ਇਹ ਤਿੰਨੋਂ ਖੇਤੀ ਕਾਨੂੰਨ ਤੁਸੀਂ ਵਾਪਸ ਨਹੀਂ ਲੈਂਦੇ। ਤੇ ਜਿਹੜੀ ਸੁਪਰੀਮ ਕੋਰਟ ਉਹਦੇ ਆਰਡਰ ਨੂੰ ਝੁਕਣਾ ਪੈ ਗਿਆ। ਇਹ ਹੈਗੀ ਲੋਕ ਤਾਕਤ, ਤੁਹਾਡਾ ਏਕਾ। ਇਹ ਜਿਹੜਾ ਪ੍ਰਚਾਰ ਪੰਜਾਬ ਸਰਕਾਰ ਕਰ ਰਹੀ ਹੈ ਕਿ ਭਾਈ ਇਹ ਜਿਹੜੇ ਕਿਸਾਨ ਲੀਡਰ ਉਹ ਗੁੰਮਰਾਹ ਕਰ ਰਹੇ ਨੇ, ਇਹ ਪੋਲੀਟੀਕਲ ਪਾਰਟੀਆਂ ਗੁੰਮਰਾਹ ਕਰ ਰਹੀਆਂ ਨੇ, ਅੱਜ ਉਹਨੂੰ ਇਹ ਚੈਲੰਜ ਹੈ ਅੱਜ ਦਾ ਪ੍ਰੋਗਰਾਮ। ਔਰ ਇਹਦੇ ਵਿੱਚ ਮੈਂ ਇਹ ਕਹਾਂਗਾ, ਇਸ ਚੈਲੰਜ ਸਰਕਾਰ ਹਾਰੀ ਹੈ, ਸਰਕਾਰ ਨਹੀਂ ਆਈ, ਉਹਨੇ ਹਾਰ ਮੰਨ ਲਈ ਹੈ ਤੁਹਾਡੇ ਅੱਗੇ, ਕਿਉਂਕਿ ਜਵਾਬ ਨਹੀਂ ਦੇ ਸਕਦੇ ਆ ਕੇ ਉਹ ਇੱਥੇ ਮੰਚ ਤੇ। ਅੱਜ ਇਹ ਜਿਹੜਾ ਭਗਵੰਤ ਮਾਨ ਸੀਐਮ ਹੈ, ਉਹ ਜਵਾਬ ਨਹੀਂ ਦੇ ਸਕਦਾ ਤੁਹਾਡੀਆਂ ਗੱਲਾਂ ਦਾ, ਉਹਨੇ ਹਾਰ ਮੰਨ ਲਈ। ਅਮਨ ਅਰੋੜਾ ਨੇ ਹਾਰ ਮੰਨ ਲਈ, ਇਹ ਮੁੰਡਿਆਂ ਨੇ ਹਾਰ ਮੰਨ ਲਈ। ਅੱਜ ਉਹ ਇਹ ਸੀਟਾਂ ਉਹਨਾਂ ਤੇ ਲੱਗੀਆਂ, ਇਹਨਾਂ ਸੀਟਾਂ ਤੇ ਆ ਕੇ ਨਹੀਂ ਬੈਠੇ, ਨਹੀਂ ਜਵਾਬ ਦੇ ਸਕੇ। ਇਹ ਚੈਲੰਜ ਸੀ ਉਹਨਾਂ ਨੂੰ, ਨਹੀਂ ਆਏ। ਫਿਰ ਭਰਾਵੋ, ਇਹ ਤੁਹਾਡੀ ਵੱਡੀ ਜਿੱਤ ਹੈ ਭਈ ਅਸੀਂ ਦਈਏ ਕਿਉਂ, ਉਹ ਲੈਣ ਕਿਉਂ? ਕਿੱਥੇ ਭਾਈ ਪੰਜਾਬ 'ਚ ਚਾਲੀ ਪਰਸੈਂਟ ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ, ਲੋਕ ਤੇ ਖਾਲੀ ਕਰਕੇ ਚਲੇ ਗਏ, ਉਹ ਵੇਚ ਰਹੇ ਨੇ, ਵਿਕ ਨਹੀਂ ਰਹੀਆਂ। ਜਿਹੜੀਆਂ ਪੁੱਡਾਂ ਨੇ ਜਿੰਨੀਆਂ ਪਹਿਲਾਂ ਕੱਟੀਆਂ ਹੋਈਆਂ ਨੇ, ਮੈਂ ਦੱਸਣਾ ਚਾਹਾਂਗਾ, ਮੇਰੇ ਹੁਸ਼ਿਆਰਪੁਰ ਮੇਰਾ ਹੋਮ ਡਿਸਟ੍ਰਿਕਟ ਹੈ, ਹੁਸ਼ਿਆਰਪੁਰ ਜਿਹੜੀਆਂ ਪੁੱਡਾਂ ਨੇ ਕਮਰਸ਼ੀਅਲ ਕੱਟੀਆਂ ਹੋਈਆਂ, ਬਿਲਕੁਲ ਸੈਕਟਰੀਏਟ ਦੇ ਸਾਹਮਣੇ, ਬਾਈ ਸਾਲ ਤੋਂ ਇੱਕ ਵੀ ਨਹੀਂ ਵਿਕੀ, ਖੰਡਰ ਬਣ ਗਈ ਜਿਹੜੀ ਇਹਨਾਂ ਨੇ ਡਿਵੈਲਪ ਕੀਤੀ ਹੋਈ ਸੀ, ਬਣਾਈਆਂ ਹੋਏ ਸੀ ਸ਼ੋਰੂਮ, ਇੱਕ ਨਹੀਂ ਵਿਕਿਆ। ਔਰ ਜਿਹੜੀਆਂ ਇੰਪਰੂਵਮੈਂਟ ਟਰਸਟ ਨੇ ਉੱਨੀ ਸੌ ਨੱਬੇ ਤੋਂ ਕਲੋਨੀ ਕੱਟੀ ਸਕੀਮ ਨੰਬਰ ਦੋ ਹੁਸ਼ਿਆਰਪੁਰ 'ਚ, ਪੈਂਤੀ ਸਾਲ ਹੋ ਗਏ, ਉਹ ਨਹੀਂ ਵਿਕੀ। ਇਸੇ ਤਰੀਕੇ ਨਾਲ ਜਲੰਧਰ ਪੁੱਡਾ ਨੇ ਕੱਟੀ, ਉਹ ਨਹੀਂ ਵਿਕੀ। ਇਸੇ ਤਰੀਕੇ ਨਾਲ ਨਵਾਂ ਸ਼ਹਿਰ ਹੈ, ਫਗਵਾੜਾ, ਮੈਂ ਜਿੱਥੇ ਵੀ ਕਵਾਂਗਾ। ਕਿਉਂ? ਕਿਉਂਕਿ ਜਿਹੜੇ ਸਰਕਾਰੀ ਕਰਪਸ਼ਨ ਵਿੱਚ ਰਲੀ ਹੋਈ ਹੈ, ਇਹਨਾਂ ਦੀ ਡਿਵੈਲਪਮੈਂਟ ਕਾਸਟ ਹੀ ਇੰਨੀ ਹੈ। ਤੇ ਜੇ ਭਾਈ ਮੇਰੇ ਹੁਸ਼ਿਆਰਪੁਰ ਤਿੰਨ ਹਜ਼ਾਰ ਨੂੰ ਗੱਜ ਮਿਲ ਰਿਹਾ ਤੇ ਉਹ ਤੀਹ ਹਜ਼ਾਰ ਨੂੰ ਗੱਜ ਕੌਣ ਲਊਗਾ? ਇਹ ਤਿੰਨ ਸਾਲ ਦਾ ਕਹਿ ਰਹੇ ਨੇ ਵੀ ਅਸੀਂ ਇੱਕ ਲੱਖ ਦੇਵਾਂਗੇ, ਉਸ ਤੋਂ ਬਾਅਦ ਕੀ ਹੈ? ਉਹ ਚਾਲੀ ਸਾਲ ਤੇ ਵਿਕਣੀ ਨਹੀਂ, ਤੇ ਉਹਨਾਂ ਪਰਿਵਾਰਾਂ ਦੀ ਰਹਿ ਗੁਜ਼ਰ ਕਿੱਥੋਂ ਹੋਣੀ ਹੈ? ਉਹਦੀ ਰੋਜ਼ੀ ਰੋਟੀ ਖੋਈ ਜਾ ਰਹੀ ਹੈ। ਸੋ ਇਹ ਲੰਬਾ ਵਿਸ਼ਾ ਹੈ ਡਿਬੇਟ ਦਾ। ਮੈਂ ਤਾਂ ਇਹ ਕਹਾਂਗਾ ਕਿ ਭਰਾਵੋ, ਇਹ ਕਿਵੇਂ ਗੁੰਮਰਾਹ ਕਰ ਰਹੇ ਨੇ। ਅਮਨ ਅਰੋੜਾ ਜੀ, ਮੈਂ ਕੱਲ ਪਰਸੋਂ ਸੁਣ ਰਿਹਾ ਸੀ, ਅਮਨ ਅਰੋੜਾ ਜੀ ਕਹਿੰਦੇ ਨੇ ਕਿ ਪੈਂਹਠ ਹਜ਼ਾਰ ਏਕੜ ਜੀ, ਇੱਕ ਕਰੋੜ ਏਕੜ ਹੈ ਖੇਤੀ ਦੇ ਵਿੱਚ, ਤੇ ਪੈਂਹਠ ਹਜ਼ਾਰ ਏਕੜ ਅਸੀਂ ਲੈ ਰਹੇ ਹਾਂ। ਜ਼ੀਰੋ ਪੁਆਇੰਟ ਪਹਿਲਾਂ ਤਾਂ ਉਹ ਛੇ ਪੁਆਇੰਟ ਪੰਜ ਕਹਿ ਗਿਆ, ਪਰ ਜ਼ੀਰੋ ਪੁਆਇੰਟ ਪੈਂਹਠ ਪਰਸੈਂਟ ਬਣਦਾ ਹੈ। ਕਹਿੰਦਾ ਉਹਦੇ ਨਾਲ ਕੀ ਫਰਕ ਪੈਣ ਲੱਗਿਆ? ਉਹਦੇ ਨਾਲ ਕਹਿੰਦਾ ਕਿੰਨਾ ਕੁ ਘਾਟਾ ਪਿਆ ਚੱਲਿਆ। ਉਹ ਚਰਖਿਓ, ਉਹ ਤੁਹਾਨੂੰ ਇੰਨਾ ਹੀ ਨਹੀਂ ਪਤਾ ਭਈ ਭਾਈ ਤੁਹਾਡੀ ਪਹਿਲਾਂ ਚਲ ਗਈ ਇੱਕ ਲੱਖ ਏਕੜ ਦੇ ਕਰੀਬ, ਸੱਤਰ ਹਜ਼ਾਰ ਏਕੜ ਚਲ ਗਈ ਭਾਰਤਮਾਲਾ ਪ੍ਰੋਜੈਕਟ 'ਚ। ਬੁਲਟ ਟ੍ਰੇਨ ਦੇ ਵਾਸਤੇ ਹੋਰ ਲੈਣੀ ਹੈ, ਫਿਰ ਕਹਿੰਦੇ ਪੱਟੀ ਕੋ ਖੁਸ਼ਕ ਬੰਦਰਗਾਹ ਬਣਾਉਣੀ ਹੈ। ਉਹ ਭਾਈ ਦੋ ਲੱਖ ਏਕੜ ਚਲੀ ਗਈ, ਤੇ ਜੇ ਦੋ ਲੱਖ ਏਕੜ ਤੁਹਾਡੀ ਜ਼ਮੀਨ ਚਲੀ ਗਈ ਤੇ ਉਹਦੇ ਮੁਤਾਬਕ ਦੋ ਪਰਸੈਂਟ ਵੀ ਲਾ ਲਓ, ਤਾਂ ਜੇ ਸਾਢੇ ਤਿੰਨ ਕਰੋੜ ਦੀ ਆਬਾਦੀ ਹੈ ਉਹਦਾ ਦੋ ਪਰਸੈਂਟ ਲਾ ਲਓ, ਤਾਂ ਕਿੰਨਿਆਂ ਲੋਕਾਂ ਦੀ ਰਹਿ ਗੁਜ਼ਰ ਖੋਹ ਲਈ ਤੁਸੀਂ? ਪਤਾ ਹੀ ਨਹੀਂ ਕੁਝ ਵੀ, ਉਹੀ ਬੋਲੀ ਜਾਂਦੇ ਨੇ ਤੁਸੀਂ ਚੁਣ ਕੇ ਭੇਜਤੇ। ਇਹ ਗਲਤੀ ਸਾਡੀ ਵੀ ਹੈ ਵੀ ਆਮ ਘਰਾਂ ਚੋਂ ਚੁਣਦੇ ਹੋ, ਉਹ ਚੁਣ ਦਿੱਤੇ, ਉਹ ਡਾਕਟਰ ਚੁਣ ਦਿੱਤਾ ਜਿਹੜਾ ਹੈਲਥ ਮਿਨਿਸਟਰ ਬਣਾਤਾ ਜਿੱਥੋਂ ਕੋਈ ਦਵਾਈ ਨਹੀਂ ਸੀ ਲੈਂਦਾ, ਉਹ ਖੇਤੀਬਾੜੀ ਮੰਤਰੀ ਬਣਾਤਾ ਜਿਹੜਾ ਕਦੇ ਖੇਤ ਨਹੀਂ ਗਿਆ, ਤੇ ਕਿਹਨੂੰ ਬਣਾਤਾ ਚੀਫ ਮਿਨਿਸਟਰ ਦੀ ਕੁਰਸੀ ਤੇ?
ਜਿਹੜਾ ਠਟਕੇਰੀਆਂ ਮਾਰਦਾ ਸੀ, ਜਿਹੜਾ ਸ਼ੁਰੂ ਤੋਂ ਬਾਪੂ ਨੇ ਸਕੂਲੇ ਭੇਜਿਆ, ਸਕੂਲੇ ਨਹੀਂ ਗਿਆ, ਚੁਟਕਲੇ ਸੁਣਾ ਕੇ ਆ ਗਿਆ, ਤੇ ਉਹ ਅੱਜ ਉਹਨੂੰ ਤੁਸੀਂ ਸਟੇਜ ਦੇ ਦਿੱਤੀ। ਉਹ ਭਰਾਵੋ, ਅੱਜ ਉਹਨੂੰ ਚੀਫ ਮਿਨਿਸਟਰ ਦੀ ਕੁਰਸੀ ਦੇ ਦਿੱਤੀ। ਅੱਜ ਇਹ ਹਾਲਾਤ ਸਾਡੇ ਪੰਜਾਬ ਦੇ ਬਣੇ ਹੋਏ ਨੇ। ਸੋ ਮੈਂ ਬੇਨਤੀ ਕਰਾਂ, ਇਹ ਬਿਲਕੁਲ ਜਿਹੜਾ ਹਾਲਾਤ ਇਹ ਨੇ ਵੀ ਤੁਹਾਨੂੰ ਏਕੇ ਚ ਆਉਣਾ ਪੈਣਾ, ਸੰਘਰਸ਼ ਕਰਨਾ ਪੈਣਾ, ਤਕੜੇ ਹੋ ਕੇ ਲੜਨਾ ਪੈਣਾ, ਇਨੀ ਨਹੀਂ ਮੁੜਨਾ। ਇਹ ਹਾਈ ਕੋਰਟ ਨੇ, ਜਿਵੇਂ ਸਰਪੰਚ ਸਾਹਿਬ ਕਹਿ ਕੇ ਗਏ ਨੇ ਵੀ ਹਾਈ ਕੋਰਟ ਨੇ ਕਿਹਾ ਵੀ ਇਹਨੂੰ ਵਾਪਸ ਕਿਉਂ ਨਹੀਂ ਕਰ ਲੈਂਦੇ? ਕਿਵੇਂ ਕਰਨਗੇ? ਉਹ ਜਿਹੜੇ ਦਿੱਲੀ ਤੋਂ ਧਾੜਵੀ ਆ ਗਏ, ਉਹਨਾਂ ਦੀ ਨਜ਼ਰ ਹੈ ਇਸ ਜਰਖੇਜ਼ ਜ਼ਮੀਨ ਤੇ। ਜਿਵੇਂ ਪ੍ਰੋਫੈਸਰ ਸਾਹਿਬ ਕਹਿ ਗਏ ਸਨ ਭਈ ਇਹ ਜਰਖੇਜ਼ ਜ਼ਮੀਨ ਹੈ ਤੁਹਾਡੀ, ਔਰ ਇਸ ਜਰਖੇਜ਼ ਜ਼ਮੀਨ ਤੇ ਨਿਗਾਹ ਆ ਗਈ ਉਹਨਾਂ ਦੀ ਵੀ ਇਹਨੂੰ ਕਿਵੇਂ ਲੁੱਟਣਾ, ਕਿਵੇਂ ਖੋਹਣਾ।